ਇਹ ਲੱਗਦਾ ਬਹੁਤ ਪਿਆਰ ਅੱਗੇ ਨੂੰ ਬੜਾ ਕਰਕੇ ਇਹ ਨੰਬਰ ਮੋਟਾ ਨਹੀਂ ਕਰੀ ਤੇ ਬਤੀ ਜਾ ਰਹੀ ਕੀ ਕੰਮ ਕਰਨਾ ਮੈਂ ਅੱਜ ਨਹੀਂ ਕੋਈ ਕੰਮ ਕਰਦਾ ਅੱਛਾ ਬੇਬੇ ਆਪਣੀ ਆ ਬੇਬੇ ਦੇ ਹੰਝੂ ਆ ਤੂੰ ਨਸ਼ਾ ਛੱਡਣਾ ਚਾਹਉਂ ਨਾ ਮੰਨ ਹੈਗਾ ਮੰਨੇ ਕਰਦੇ ਨਹੀਂ ਛੱਡ ਸਕਦਾ ਜਿਹੜਾ ਬੰਦਾ ਬੇਬੇ ਬਣਾਉਂਦਾ ਗੋਮਾੜੀ ਅੰਦਰ ਕੁਛ ਨਹੀਂ ਕੀਤੀ ਆ ਆਪਣੇ ਆਪੇ ਅੱਗੇ ਨਾਲੋਂ ਬਹੁਤ ਜ਼ਿਆਦਾ ਫਰਕ ਪਾਇਆ ਮੰਮੀ ਕਿੰਨਾ ਚਿਰ ਹੋ ਗਿਆ ਹੁਣ ਕਿਤੇ ਨੂੰ 1.5 ਮਹੀਨੇ ਤੋਂ ਗੋਲੀਆਂ ਖਾ ਰਿਹਾ ਵੀ ਗੋਲੀਆਂ ਨਹੀਂ ਚਲੋ ਮਾਤਾ ਮੈਂ ਇਸ ਬੱਚੇ ਦੀ ਜੀ ਗੁਰੂ ਹਰਗੋਬਿੰਦ ਪਾਤਸ਼ਾਹ ਦੀ ਅਰਦਾਸ ਕਰਦਾ ਸੱਚੇ ਪਾਤਸ਼ਾਹ ਇਹਨੂੰ ਨਸ਼ੇ ਤੋਂ ਦਗਾਉਣ ਇਹ ਚੰਗੀ ਸੰਗਤ ਕਰੇ ਤੁਸੀਂ ਪਾਠ ਕਰਦੇ ਹੋ ਜੀ ਜੀ ਸਾਹਿਬ ਜੀ ਸਾਹਿਬ ਜੀ ਸਤਿ ਸ੍ਰੀ ਅਕਾਲ ਕੋਈ ਨਹੀਂ ਫਿਰ ਤੋਂ ਪਾਠ ਕਰੋ ਇਹ ਵੀ ਮੈਂ ਫਿਰ ਵੀ ਆ ਜੂਗਾ ਕੋਈ ਗੱਲ ਨਹੀਂ ਇਹ ਬੱਚੂ ਦਾ ਕੋਈ ਗੱਲ ਨਹੀਂ ਰੱਬ ਨੇ ਚਾਇਆ ਪਰ ਇਹਨੂੰ ਉਦਮ ਆਪ ਵੀ ਕਰਨਾ ਪੈਣਾ ਬਾਣੀ ਦੇ ਪਹਿਰੇ ਵੇਖੋ ਆਪਣੀਆਂ ਮਾਵਾਂ ਦੇ ਹੰਝੂ ਦੇ ਵੇਖੋ ਤੁਸੀਂ ਕਿੰਨਾ ਚਿਰ ਹੋ ਗਿਆ ਜੀ ਕਿੰਨਾ ਚਿਰ ਹੋ ਗਿਆ ਇਹਨੇ ਲਾਇਆ ਹੈ ਕਿ ਆਪਣੇ ਆਪ ਲਾ ਗਿਆ ਆਪਣੇ ਆਪ ਲਾ ਗਿਆ ਬੰਦੇ ਚਿੱਟਾ ਹੁੰਦਾ ਬੰਦ ਹੋ ਜੇ ਫੇਸ ਮੁੰਡੇ ਬੱਸ ਸਕਦੇ ਸਾਡੇ ਬੰਦ ਹੋ ਜੇ ਫੇਸ ਇਹ ਤਾਂ ਮੁੱਕਾ ਹੀ ਨਾ ਕਰ ਲੈ ਚਲ ਬੇਬੇ ਕੋਈ ਨਹੀਂ ਹੌਸਲਾ ਰੱਖ ਕੀ ਹੋ ਜੂਗਾ ਤੂੰ ਹੁਣ ਬਚ ਨਹੀਂ ਕਰਨਾ ਤੂੰ ਪੱਕਾ ਕਰ ਤੂੰ ਇਹ ਕਿਤੇ ਮੁਝਾੜਾ ਰੱਖੋ ਸਾਠ ਕਰ ਧਰਮ ਦੇ ਲੜ ਲੱਗ ਤੂੰ ਬਚ ਜਾਏਗਾ ਆਪਣੀਆਂ ਭੈਣਾਂ ਵੇਖਣਾ ਵਾਦਾ ਜੀ ਦੱਸਣਗਾ ਤੇਰੀਆਂ ਭੈਣਾਂ ਵਾਂ ਛੇ ਮਹੀਨਾ ਮਗਰੋਂ ਹੈ ਇਹਨੂੰ ਛੇ ਭੈਣਾਂ ਵਾਂ ਬਾਪੂ ਤੇਰਾ ਹੈ ਕੋਈ ਨਹੀਂ ਆ ਬੇਬੇ ਕੀ ਕਰੇ ਉੱਥੇ ਇਹ 4 ਮਹੀਨੇ ਮਗਰੋਂ ਆ ਬਹੁਤ ਠੀਕ ਕੀਤਾ ਪਰ ਹੁਣ ਮਗਰੋਂ ਮਹੀਨੇ ਕਿ ਤੋ ਬਦਲਿਆ ਥੋੜਾ ਬਹੁਤਾ ਹੈ ਸਹੀ ਸਹੀ ਨਾਲ ਨਹੀਂ ਇਹ ਦੋਨੋਂ ਮੇਰੇ ਕੋਲ ਨੇ ਨਹੀਂ ਹੁੰਦੀ ਕੋਈ ਪੱਕਾ ਵੀ ਆਪਾਂ ਨਹੀਂ ਕਰਨਾ ਪਿੰਡ ਦੇ ਚੰਗੇ ਬੰਦਿਆਂ ਦੀ ਸੰਗਤ ਕਰ ਗੁਰਦੁਆਰੇ ਜਾਓ ਸੇਵਾ ਕਰੋ ਸਿਮਰਨ ਕਰੋ ਉਦਮ ਆਪਣਾ ਹੋਰ ਕਿਰਤ ਕਰੋ ਨਹੀਂ ਕਰਨਾ ਹੁਣ ਮੈਂ ਦਾਸ ਵੀ ਕਰਦਾ ਮਹਾਰਾਜ ਜੀ ਬੇਬੇ ਮੈਂ ਫੇਰ ਆਉਂਗਾ ਕੋਈ ਗੱਲ ਨਹੀਂ ਮਾੜਾ ਰੋਣਾ ਨਹੀਂ ਹੈਗਾ ਕੋਈ ਗੱਲ ਨਹੀਂ ਰੋਈਦਾ ਛਡਾਂਦਾ ਛੱਡ ਜੂਗਾ ਛੱਡ ਜੂਗਾ ਕੋਈ ਗੱਲ ਨਹੀਂ ਕੋਈ ਨਹੀਂ ਮਰਦਾ ਬਣਾ ਕੋਈ ਨਹੀਂ ਦੇਂਦੀ ਮੈਂ ਦਾਸ ਕਰਦਾ ਮਹਾਰਾਜ ਜੀ ਨੂੰ ਸਿੱਖ ਗੁਰ ਸਿੱਖ ਬਣਾਵੇ ਬਹੁਤ ਥੇਰ ਅੱਗੇ ਨੂੰ ਬੜਾ ਕਰਕੇ ਇਹ ਨੂਮਰ ਮਤਰੀ ਲਈ ਬਤੀ ਇਹ ਕੰਮ ਕਰਨਾ ਮਾ ਮੇਰੇ ਨਾਲੇ ਕੰਮ ਕਰਦਾ ਅੱਛਾ ਮੇਰੇ ਆਪਣੇ ਆ ਬੇਬੇ ਦੇ ਹੰਝੂਗੇ ਤੂੰ ਨਸ਼ਾ ਛੱਡਣਾ ਚਾਹਉਂ ਨਾ ਮੰਨ ਹੈਗਾ ਮੰਨੇਗਾ ਮੈਂ ਕਿ ਸਾਢੇ 3 ਦਾ ਕਿਹੜਾ ਪਿੰਡ ਆ ਬੇਬੇ ਆਪਣਾ ਗੁਮਾਲੀਆਂ ਨੇ ਕੋਸ਼ਿਸ਼ ਕੀਤੀ ਆ ਆਪਣੇ ਆ ਅੱਗੇ ਨਾਲ ਬਹੁਤ ਜ਼ਿਆਦਾ ਬਣਿਆ ਕਿੰਨਾ ਚਿਰ ਹੋ ਗਿਆ ਉਹਨੂੰ ਕੀਤੇ ਨੂੰ 1.5 ਮਹੀਨੇ ਬੋਲੀਆਂ ਖਾ ਰਹੀਆਂ ਵੀ ਚਲੋ ਮਾਤਾ ਮੈਂ ਇਸ ਬੱਚੇ ਦੀ ਗੁਰੂ ਹਰਗੋਬਿੰਦ ਪਾਸ਼ਾ ਕੀ ਅਰਦਾਸ ਕਰਦਾ ਸੱਚੇ ਪਾਤਸ਼ਾਹ ਇਹਨੂੰ ਨਸ਼ੇ ਤੋਂ ਦੂਰ ਇਹ ਚੰਗੀ ਸੰਗਤ ਕਰੇ ਤੁਸੀਂ ਪਾਠ ਕਰਦੇ ਹੋ ਜੀ ਸਾਹਿਬ ਜੀ ਸਾਹਿਬ ਜੀ ਸਰ ਜੀ ਸਾਹਿਬ ਬਾਕੀ ਨਾਲ ਸਹੀ ਸਹਿਬ ਕੋਈ ਨਾ ਫਿਰ ਤੋਂ ਪਾਠ ਕਰੋ ਜੇ ਤੇ ਮੈਂ ਫਿਰ ਵੀ ਆ ਜਾऊंगा ਕੋਈ ਗੱਲ ਨਹੀਂ ਇਹ ਬੱਚੂ ਦਾ ਕੋਈ ਗੱਲ ਨਹੀਂ ਰੱਬ ਨੇ ਚਾਇਆ ਬਰ ਇਹਨੂੰ ਉਦਮ ਆਪ ਵੀ ਕਰਨਾ ਪੈਣਾ ਬਾਣੀ ਦੇ ਪਹਿਰੇ ਵਾਹੋ ਆਪਣੀਆਂ ਮਾਵਾਂ ਦੇ ਹੰਝੂ ਦੇ ਵੇਖੋ ਤੁਸੀਂ ਜਿੰਨਾ ਜਰੋ ਵਿਆਮ ਜਿੰਨਾ ਜਰ ਹੋ ਗਿਆ ਇਹਨੇ ਲਾਇਆ ਹੈ ਕਿ ਆਪਣੇ ਆਪ ਲਗਿਆ ਆਪਣੇ ਆਪ ਲਗਿਆ ਪਿੰਡ ਚ ਚਿੱਟਾ ਹੁੰਦਾ ਹਾਂਜੀ ਬੰਦ ਹੋ ਜੇ ਫੇਰ ਮੁੰਡੇ ਬੱਜ ਸਕਦੇ ਸਾਡੇ ਚਲ ਵੇਖੇ ਕੋਈ ਨਹੀਂ ਹੌਸਲਾ ਰੱਖਾ ਠੀਕ ਹੋ ਜੂਗਾ ਤੂੰ ਬੱਚ ਨਹੀਂ ਕਰਨਾ ਤੂੰ ਪੱਕਾ ਕਰ ਤੂੰ ਜਿਹੜੇ ਡੜਾ ਰੱਖੋ ਸਾਟ ਕਰ ਧਰਮ ਦੇ ਲੜ ਲੱਗ ਤੂੰ ਬਚ ਜਾਏਗਾ ਆਪਣੀਆਂ ਭੈਣਾਂ ਵੇਖਣਾ ਬਾਪਾ ਜੀ ਦੱਸਣਗੇ ਤੇਰੀਆਂ ਭੈਣਾਂ ਵਾ ਏ ਮੈਂ ਮਗਰੋਂ ਆਂਦੀ ਹਾਂ ਪਾਪਾ ਕੀ ਇਹ ਭੈਣਾਂ ਵਾ ਬਾਪੂ ਤੇਰਾ ਹੈ ਕੋਈ ਨਹੀਂ ਆ ਬੇਬੇ ਕੀ ਕਰੇ ਉੱਥੇ ਇਹ 4 ਮਹੀਨੇ ਮਗਰੋਂ ਬਹੁਤ ਠੀਕ ਕੀਤਾ ਪਰ ਹੁਣ ਮਾਤਾ ਮਹੀਨੇ ਤੋਂ ਬਦਲੇ ਥੋੜਾ ਬਹੁਤਾ ਹੈ ਸਹੀ ਸਹੀ ਨਾ ਨਹੀਂ ਨਹੀਂ ਗੁੰਡੇ ਹੁੰਦੇ ਗੁੰਡੇ ਬੱਤ ਕਰਨਾ ਪੱਕਾ ਵੀ ਆਪਾਂ ਨਹੀਂ ਕਰਨਾ ਪਿੰਡ ਦੇ ਚੰਗੇ ਬੰਦੇਾਂ ਦੀ ਸੰਗਤ ਕਰੋ ਗੁਰਦੁਆਰੇ ਜਾਓ ਸੇਵਾ ਕਰੋ ਸਿਮਰਨ ਕਰੋ ਉਦਮ ਆਪਣਾ ਹੋਰ ਕਿਰਤ ਕਰੋ ਨਹੀਂ ਕਰਨਾ ਮੈਂ ਅਰਦਾਸ ਵੀ ਕਰਦਾ ਮਹਾਰਾਜ ਜੀ ਬੇਬੇ ਮੈਂ ਫੇਰ ਆਉਂਗਾ ਕੋਈ ਗੱਲ ਨਹੀਂ ਬਾਦਾਂ ਰੋਣਾ ਨਹੀਂ ਹੈਗਾ ਕੋਈ ਗੱਲ ਨਹੀਂ ਰੋਈਦਾ ਛਡਾਂਦਾ ਛੱਡ ਜੂਗਾ ਛੱਡ ਜੂਗਾ ਕੋਈ ਗੱਲ ਨਹੀਂ ਪੱਕਾ ਆਪਣੀ ਵਰਕਾ ਬਣਾ ਕੋਈ ਨਹੀਂ ਬੇਬੇ ਮੈਂ ਅਰਦਾਸ ਕਰਦਾ ਮਹਾਰਾਜ ਜੀ ਨੂੰ ਸਿੱਖ ਗੁਰ ਸਿੱਖ ਬਣਾਵੇ